ਕਹਿੰਦੇ ਕਪਤਾਨ ਸਾਹਿਬ ਦੇ ਪਿਤਾ ਜੀ ਆਏ ਉਹ 1 ਕਰੋੜ ਦਾ ਚੈੱਕ ਲੈਣ। ਉਹਨਾਂ ਨੇ 1 ਕਰੋੜ ਦਾ ਚੈੱਕ ਲੈ ਕੇ ਮੈਨੂੰ ਕੀ ਕਿਹਾ? ਮੇਰੇ ਮੋਢੇ ਤੇ ਰੱਖ ਕੇ ਕਹਿੰਦੇ ਚਲੋ ਇਹ ਤਾਂ ਮੁੰਡੇ ਆਪੀ ਅਚੀਵਮੈਂਟ ਕਰਦੇ ਨੇ ਬੜੀ ਵਧੀਆ ਤੁਸੀਂ ਗੱਲ ਕਰਤੀ। ਪਰ ਕਹਿੰਦੇ ਇੱਕ ਗੱਲ ਦੀ ਮੈਨੂੰ ਖੁਸ਼ੀ ਹੈ। ਮੈਂ ਕੀ ਕਹਿੰਦੇ ਮੈਂ ਖੇਤੀ ਕਰਦਾ। ਤੇ ਕਹਿੰਦੇ ਇੱਕ ਗੱਲ ਬਹੁਤ ਵਧੀਆ ਹੋਊਗੀ ਪੰਜਾਬ ਸਰਕਾਰ ਕਰਕੇ। ਬੇਟਾ ਮੈਂ ਕੀ ਇਹ ਕੀ ਕਹਿੰਦੇ। ਕਹਿੰਦੇ ਰਾਤ ਨੂੰ ਖੇਤ ਜਾਣਾ ਬੰਦ ਹੋ ਗਿਆ ਸਾਡਾ ਹੁਣ ਬਿਜਲੀ ਦੀ ਨਹੀਂ ਆ ਜਾਂਦੀ। ਦੇਖੋ ਭਾਰਤੀ ਹਾਕੀ ਟੀਮ ਦਾ ਕਪਤਾਨ ਜਿਹੜਾ ਉਹ ਦਾ ਪਿਤਾ ਜੀ ਖੇਤੀ ਕਰ ਰਿਹਾ ਹੈ ਔਰ ਕਹ ਰਹੇ ਆ ਕਿ ਸਾਨੂੰ ਆਹਾ ਹਾ ਸਹੂਲਤਾਂ ਮਿਲ ਗਈਆਂ ਤੇ ਰਾਤ ਨੂੰ ਖੇਤ ਜਾਂਦੀ ਲੋੜ ਨਹੀਂ ਪੈਂਦੀ ਹੁਣ ਦਿਨਿੰਕ ਜਿਹੜੀ ਬਿਜਲੀ ਮਿਲ ਜਾਂਦੀ ਸੋ ਇਥੇ ਸਿੱਧਾ ਹੁੰਦਾ ਅਸੀਂ ਖਿਡਾਰੀ ਵੀ ਆ ਅਸੀਂ ਅੰਦਾ ਤੇ ਵੀ ਆ ਨਾਲ ਅਸੀਂ ਲੋਕਾਂ ਨੂੰ ਲੋਕਾਂ ਦਾ পেট ਭਰਨ ਚ ਵੀ ਅਸੀਂ ਦੇਸ਼ ਦਾ পেট ਭਰਨ ਚ ਅਸੀਂ ਯੋਗਦਾਨ ਪਾ ਰਹੇ ਹਾਂ ਫੂਟਬਾਲ ਆਫ ਇੰਡੀਆ ਕਹਿੰਦੇ 182 ਲੱਖ ਮੀਟਰ ਕਿਟਨ ਚੋਨਾ ਪੈਦਾ ਕਰਦੇ ਆ ਜੀ। ਔਰ 99% ਚੋਨਾ ਅਸੀਂ ਵੇਚਦੇ ਆ ਕਿਉਂਕਿ ਆਪਣੀ ਖਰਾਕ ਦਾ ਹਿੱਸਾ ਨਹੀਂ ਹੈਗਾ ਚੋੜ। ਸੋ ਜੋ ਮਰਜੀ ਅਸੀਂ ਕਰਾਉਣਾ ਹੋਵੇ ਦੇਖੋ ਇੰਦਰ ਦੇਵਤਾ ਵੀ ਦੇਖੋ। ਇੰਦਰ ਦੇਵਤਾ ਖੁਦ ਤਾਰੀਆਂ ਮਾਰ ਰਿਹਾ ਕਿ ਸੱਚੀ ਨੀਤ ਨਾ ਕੰਮ ਹੋ ਰਹੇ ਨੇ। ਇੱਕ ਵਾਰੀ ਆਪਾਂ ਵੀ ਮਾਰ ਦਿੰਨੇ ਤਾੜੀ ਤੁਹਾਡੀ। ਜੋ ਜੋ ਪੰਜਾਬ ਦੀ ਡਿਊਟੀ ਲੱਗਦੀ ਹੈ ਝੰਡਾ ਬਰਦਾਰ ਬਣਨ ਵਾਸਤੇ ਭਾਵੇਂ ਯਾਦੀ ਦੀ ਲੜਾਈ ਹੋਵੇ ਭਾਵੇਂ ਕਾਰਗਿਲ ਤੇ ਝੰਡਾ ਲੈਣਾ ਹੋਵੇ ਭਾਵੇਂ ਟੋਕਿਓ 올림픽 ਹੋਵੇ ਭਾਵੇਂ ਏਸ਼ੀਅਨ ਖੇਡਾਂ ਹੋਣ ਕਮਲਨੰਦ ਖੇਡਾਂ ਹੋਣ ਵਰਲਡ ਕੱਪ ਹੋਵੇ ਤਾਂ ਝੰਡਾ ਜਦੋਂ ਲਹਿਰਾਇਆ ਜਾਂਦਾ ਹੈ ਉੱਥੇ ਇੱਕ ਅੱਧਾ ਪੰਜਾਬੀ ਜ਼ਰੂਰ ਖੜਾ ਹੁੰਦਾ ਜਾਂ ਫਿਰ ਝੰਡਾ ਬਰਦਾਰ ਹੀ ਸਾਡਾ ਪੰਜਾਬੀ ਹੁੰਦਾ ਕਿ ਝੰਡਾ ਲੈ ਕੇ ਜਦੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਤਾਂ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਝੰਡਾ ਸਾਡੇ ਪੁਰਖਿਆਂ ਨੇ ਸਾਨੂੰ ਲੈ ਕੇ ਦਿੱਤਾ ਸਾਡੇ ਗੁਰੂਆਂ ਨੇ ਆਜ਼ਾਦੀ ਦੀਆਂ ਲੜਾਈਆਂ ਸ਼ੁਰੂ ਕੀਤੀਆਂ ਸੀ ਮਜਲੂਮਾਂ ਦੇ ਹੱਕਾਂ ਨੂੰ ਉਹਨਾਂ ਦੀ ਰਖਵਾਲੀ ਕਰਨ ਵਾਸਤੇ ਫਿਰ ਭਗਤ ਸਿੰਘ ਹੋਰੀ ਅੱਜ ਵੀ 23 ਸਾਲ ਦੇ ਨੇ ਫਿਰ ਕਰਤਾਰ ਸਿੰਘ ਸਰਾਭੇ ਹੋਰੀ ਅੱਜ ਵੀ 19 ਸਾਲ ਦੇ ਨੇ ਤੇ ਸਾਡੇ ਗਦਰੀ ਬਾਬੇ ਉਹਨਾਂ ਦਾ ਉਹਨਾਂ ਦਾ ਜੋਸ਼ ਤੇ ਹੋਸ਼ ਇਕੱਠੇ ਚੱਲਦੇ ਰਹੇ ਤਾਂ ਕਰਕੇ ਪੰਜਾਬ ਦੀ ਜਿਹੜੀ ਗਲੋਰੀ ਹੈ ਉਹ ਇੰਨੀ ਜ਼ਿਆਦਾ ਸ਼ਾਈਨ ਕਰਦੀ ਹੈ ਦੁਨੀਆ 'ਚ ਕਿਨ ਦੇ ਕਪਤਾਨ ਸਾਹਿਬ ਦੇ ਪਿਤਾ ਜੀ ਆਏ ਉਹਦੇ 1 ਕਰੋੜ ਦਾ ਚੈੱਕ ਲੈਣ ਉਹਨਾਂ ਨੇ 1 ਕਰੋੜ ਦਾ ਚੈੱਕ ਲੈ ਕੇ ਮੈਨੂੰ ਕੀ ਕਿਹਾ ਮੇਰੇ ਮੋਢੇ ਤੇ ਧਰ ਕੇ ਕਹਿੰਦੇ ਚਲੋ ਇਹ ਤਾਂ ਮੁੰਡੇ ਆਪ ਦੀ ਅਚੀਵਮੈਂਟ ਕਰਦੇ ਨੇ ਬੜੀ ਵਧੀਆ ਤੁਸੀਂ ਗੱਲ ਕਰਤੀ ਪਰ ਕਹਿੰਦੇ ਇੱਕ ਗੱਲ ਦੀ ਮੈਨੂੰ ਖੁਸ਼ੀ ਹੈ ਮੈਂ ਕੀ ਕਹਿੰਦੇ ਮੈਂ ਖੇਤੀ ਕਰਦਾ ਤੇ ਕਹਿੰਦੇ ਇੱਕ ਗੱਲ ਬਹੁਤ ਵਧੀਆ ਹੋਗੀ ਪੰਜਾਬ ਸਰਕਾਰ ਕਰਕੇ ਬੇਟਾ ਮੈਂ ਕੀ ਇਹ ਕੀ ਕਹਿੰਦੇ ਕਹਿੰਦੇ ਰਾਤ ਨੂੰ ਖੇਤ ਜਾਣਾ ਬੰਦ ਹੋ ਗਿਆ ਸਾਡਾ ਹੁਣ ਬਿਜਲੀ ਦਿਨੇ ਹੀ ਆ ਜਾਂਦੀ ਹੈ ਦੇਖੋ ਭਾਰਤੀ ਹਾਕੀ ਟੀਮ ਦਾ ਕਪਤਾਨ ਜਿਹੜਾ ਉਹਦਾ ਪਿਤਾ ਜੀ ਖੇਤੀ ਕਰਕੇ ਹੈ ਔਰ ਕਹਿ ਰਹੇ ਆ ਕਿ ਸਾਨੂੰ ਆਹਾਹਾ ਸਹੂਲਤਾਂ ਮਿਲ ਗਈਆਂ ਤੇ ਰਾਤ ਨੂੰ ਖੇਤੀਆਂ ਦੀ ਲੋੜ ਨਹੀਂ ਪੈਂਦੀ ਹੁਣ ਦਿਨਿੰਕ ਜਿਹੜੀ ਅੱਜ ਬਿਜਲੀ ਮਿਲ ਜਾਂਦੀ ਸੋ ਇੱਥੇ ਸਿੱਧਾ ਹੁੰਦਾ ਅਸੀਂ ਖਿਡਾਰੀ ਵੀ ਆ ਅਸੀਂ ਅੰਦਾਤੇ ਵੀ ਆ ਨਾਲ ਅਸੀਂ ਲੋਕਾਂ ਨੂੰ ਲੋਕਾਂ ਦਾ পেট ਭਰਨ ਚ ਵੀ ਅਸੀਂ ਦੇਸ਼ ਦਾ পেট ਭਰਨ ਚ ਅਸੀਂ ਯੋਗਦਾਨ ਪਾ ਰਹੇ ਹਾਂ ਫੂਡ ਬਾਲ ਆਫ ਇੰਡੀਆ ਕਹਿੰਦੇ 182 ਲੱਖ ਮੀਟ੍ਰਿਕ ਟਨ ਚੋਨਾ ਪੈਦਾ ਕਰਦੇ ਆਂ 99% ਚੋਂ ਨਾ ਅਸੀਂ ਵੇਚਦੇ ਹਾਂ ਕਿਉਂਕਿ ਆਪਣੀ ਖਰਾਕ ਦਾ ਹਿੱਸਾ ਨਹੀਂ ਹੈਗਾ ਚੋਲ ਸੋ ਜੋ ਮਰਜੀ ਅਸੀਂ ਕਰਾਉਣਾ ਹੋਵੇ ਦੇਖੋ ਇੰਦਰ ਦੇਵਤਾ ਵੀ ਦੇਖੋ ਇੰਦਰ ਦੇਵਤਾ ਖੁਦ ਧਾੜੀਆਂ ਮਾਰ ਰਿਹਾ ਅੱਜ ਕਿ ਸੱਚੀ ਨੀਤ ਨਾਲ ਕੰਮ ਹੋ ਰਹੇ ਨੇ ਇੱਕ ਵਾਰੀ ਆਪਾਂ ਵੀ ਮਾਰ ਦਿੰਨੇ ਧਾੜੀ ਤੁਹਾਡੀ ਜੋ ਜੋ ਪੰਜਾਬ ਦੀ ਡਿਊਟੀ ਲੱਗਦੀ ਹੈ ਝੰਡਾ ਬਰਦਾਰ ਬਣਨ ਵਾਸਤੇ ਭਾਵੇਂ ਯਾਦੀ ਦੀ ਲੜਾਈ ਹੋਵੇ ਭਾਵੇਂ ਕਾਰਗਿਲ ਤੇ ਝੰਡਾ ਲਹਿਰਾਉਣਾ ਹੋਵੇ ਪਾਵੇਂ ਟੋਕੀਓ 올림픽 ਹੋਵੇ ਪਾਵੇਂ ਏਸ਼ੀਅਨ ਖੇਡਾਂ ਹੋਣ ਕਮਲਨਗਲ ਖੇਡਾਂ ਹੋਣ ਵਰਲਡ ਕੱਪ ਹੋਵੇ ਤਾਂ ਝੰਡਾ ਜਦੋਂ ਲਹਿਰਾਇਆ ਜਾਂਦਾ ਹੈ ਉੱਥੇ ਇੱਕ ਅਦਾ ਪੰਜਾਬੀ ਜ਼ਰੂਰ ਖੜਾ ਹੁੰਦਾ ਹੈ ਜਾਂ ਫਿਰ ਝੰਡਾ ਬਰਦਾਸ਼ੀ ਸਾਡਾ ਪੰਜਾਬੀ ਹੁੰਦਾ ਹੈ ਕਿ ਝੰਡਾ ਲੈ ਕੇ ਜਦੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਦਾ ਹੈ ਤਾਂ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਝੰਡਾ ਸਾਡੇ ਪੁਰਖਿਆਂ ਨੇ ਸਾਨੂੰ ਲੈ ਕੇ ਦਿੱਤਾ ਸਾਡੇ ਗੁਰੂਆਂ ਨੇ ਆਜ਼ਾਦੀ ਦੀਆਂ ਲੜਾਈਆਂ ਸ਼ੁਰੂ ਕੀਤੀਆਂ ਸੀ ਮਜ਼ਲੂਮਾਂ ਦੇ ਹੱਕਾਂ ਨੂੰ ਉਹਨਾਂ ਦੀ ਰਖਵਾਲੀ ਕਰਨ ਵਾਸਤੇ ਫਿਰ ਭਗਤ ਸਿੰਘ ਹੋਰੀ ਅੱਜ ਵੀ 23 ਸਾਲ ਦੇ ਨੇ ਫਿਰ ਕਰਤਾਰ ਸਿੰਘ ਸਰਾਭੇ ਹੋਰੀ ਅੱਜ ਵੀ 19 ਸਾਲ ਦੇ ਹੀ ਨੇ ਫਿਰ ਸਾਡੇ ਗਦਰੀ ਬਾਬੇ ਉਹਨਾਂ ਦਾ ਉਹਨਾਂ ਦਾ ਜੋਸ਼ ਤੇ ਹੋਸ਼ ਇਕੱਠੇ ਚੱਲਦੇ ਰਹੇ ਤਾਂ ਕਰਕੇ ਪੰਜਾਬ ਦੀ ਜਿਹੜੀ ਗਲੋਰੀ ਹੈ ਉਹ ਇੰਨੀ ਜ਼ਿਆਦਾ ਸ਼ਾਈਨ ਕਰਦੀ ਹੈ ਦੁਨੀਆ 'ਚ